ਉਹ ਜਿੰਨਾ ਕਮੇਟੀਆਂ ਪਾਈਆਂ ਉਹਨਾਂ ਇਦਾਂ ਨਹੀਂ ਕੰਮ ਚੱਲਦੇ ਹੁੰਦੇ। ਅਗਲਾ ਪੂਰੀ ਤਰੀਕ ਤੇ ਪੈਸੇ ਦਿੰਦਾ ਬੰਦੇ ਨੂੰ।
ਚੱਲ ਕੋਈ
ਮੈਨੂੰ ਦੱਸੋ, 10 ਦਿਨ ਵੱਧ ਹੋ ਗਏ ਅੱਜ, ਮੈਂ ਤੁਹਾਡੇ ਘਰ ਫੇਰਿਆ ਤੇ ਫੇਰਾ ਮਾਰਨ ਡਿਆ ਵਾਂ।
ਚੱਲ ਕੋਈ ਗੱਲ ਨਹੀਂ ਦਲਜੀਤ, ਜਿੱਥੇ 10 ਦਿਨ ਤੂੰ ਚੁੱਪ ਕੀਤਾ ਰਿਹਾ ਨਾ, ਉੱਥੇ ਇੱਕ ਦੋ ਦਿਨ ਦਾ ਟਾਈਮ ਮੈਨੂੰ ਹੋਰ ਦੇ।
ਉਹ ਯਾਰ, ਕਿਹੜੀ ਗੱਲੋਂ? ਮੈਨੂੰ ਅੱਜ ਪੈਸੇ ਕਢਾ ਕੇ ਦਿਓ, ਬਸ ਗੱਲ ਖਤਮ ਆ।
ਪਰਮੀਤ, ਕੀ ਕਰਨ ਡੇ?
ਕੁਛ ਨਹੀਂ, ਬਸ ਬੈਠੇ। ਤੁਸੀਂ ਕਿੱਧਰੋਂ ਆਏ?
ਇਹ ਆਉਣਾ ਕਿੱਧਰੋਂ ਆ, ਮੇਰਾ ਕੋਈ ਆਉਣ ਜੀਣ ਥੋੜਾ ਵਾ ਹੁਣ।
ਕੀ ਗੱਲ ਹੋਈ?
ਨਾ ਮੈਂ ਬਾਹਰ ਜਾਣ ਜੋਗਾ ਆ ਤੇ ਨਾ ਮੈਂ ਘਰ ਬਹਿਣ ਜੋਗਾ।
ਅੱਛਾ। ਮੈਂ ਤੁਹਾਨੂੰ ਇਹੀ ਗੱਲ ਕਹਿਣ ਡਈ ਆ, ਕਮੇਟੀ ਦੇ ਪੈਸੇ ਨਾ ਦੇਣੇ ਤੇ ਪੈਣੇ ਹੀ ਆ। ਇਹ ਪੈਸੇ ਤੇ ਨਹੀਂ ਗੇ ਲੱਭਣੇ ਹੁਣ, ਜਦੋਂ ਲੱਭਣਗੇ ਉਦੋਂ ਹੀ ਸਹੀ। ਤੇ ਤੁਸੀਂ ਇਦਾਂ ਕਰੋ ਵੀ ਕਮੇਟੀ ਵਾਲੇ ਪੈਸੇ ਨਾ ਕਿਤੋਂ ਫੜ ਤਰ ਕੇ ਤਾਂ ਉਹਨਾਂ ਨੂੰ ਦੇ ਦਈਏ। ਕੋਈ ਯਾਰ ਦੋਸਤ ਕੋਲ ਲੈ ਲੈਂਦੇ।
ਮੈਂ ਵੀ ਇਹੋ ਸੋਚਣ ਡਿਆ ਕਿ ਪੈਸੇ ਕੀ ਪਤਾ ਲੱਭਣੇ ਆ ਕਿ ਨਹੀਂ ਲੱਭਣੇ, ਠੀਕ ਹੈ ਨਾ?
ਹਾਂਜੀ। ਹਾਂਜੀ।
ਤੇ ਅਸੀਂ ਪਿੰਡ ਵਸਦੀ ਗੱਲ ਆ ਤੇ ਸਾਰੇ ਜਣੇ ਗੱਲਾਂ ਕਰਦੇ ਪਏ ਆ, ਕਿੰਨੇ ਕੁ ਦਿਨ ਮੈਂ ਉਹਦੇ ਮੂੰਹ ਨਾ ਲੱਗਾਂਗਾ? ਹਾਰ ਕੇ ਇੱਕ ਦਿਨ ਉਹਦੇ ਮੱਥੇ ਤੇ ਲੱਗਣਾ ਹੀ ਪੈਣਾ ਨਾ।
ਆਹੋ, ਨਹੀਂ ਕਿੰਨੇ ਕੁ ਦਿਨ ਲੁੱਕ ਕੇ ਰਹਿਣਾ ਵਾ।
ਇੱਕ ਆਪਣਾ ਵਿਹਾਰ ਖਰਾਬ ਹੋਣ ਡਿਆ, ਤੇ ਇਹਨੋਂ ਬਿਹਤਰ ਇਹੋ ਹੀ ਆ ਕਿ ਅਸੀਂ ਫੜ ਤੜ ਕਰਕੇ ਨਾ ਤੇ ਦਲਜੀਤ ਨੂੰ ਦਲਜੀਤ ਦੇ ਪੈਸੇ ਦੇ ਦਈਏ।
ਤੁਸੀਂ
ਇਹੋ ਹੀ ਹੈ ਕਿ ਜਿੰਨੀ ਕੁ ਮਦਦ ਜੋਬਨ ਕਰ ਦਿੰਦਾ ਵਾ।
ਜੋਬਨ ਨੂੰ ਇੱਕ ਵਾਰੀ ਨਾ ਤੁਸੀਂ ਗੱਲ ਕਰ ਰਹੇ ਹੋ ਆਪ ਹੀ। ਹੁਣ ਮੈਂ ਆਪ ਇਦਾਂ ਬੋਲੀ ਆ ਤਾਂ ਉਹਨਾਂ ਨੇ ਵੀ ਗੁੱਸਾ ਕੀਤਾ ਵਾ। ਕਰਨੀ ਤਾਂ ਉਹਨਾਂ ਨੇ ਮੁਸ਼ਕਲ ਹੀ ਹੈ, ਮਦਦ ਉਹਨਾਂ ਨੇ ਨਹੀਂ ਕਰਨੀ, ਪਰ ਇੱਕ ਵਾਰੀ ਗੱਲ ਕਰ ਲਓ, ਕੀ ਪਤਾ ਕਰ ਹੀ ਦੇਣ, ਤਰਸ ਹੀ ਖਾ ਲੈਣ ਸਾਡੇ ਤੇ। ਮੈਂ ਵੀ ਜੋਤ ਨਾਲ ਗੱਲ ਕਰਾਂਗੀ, ਤੁਸੀਂ ਜੋਬਨ ਨਾਲ ਗੱਲ ਕਰ ਲਓ। ਤੇ ਪੈਸੇ ਫੜ ਤਰ ਕੇ ਨਾ
ਹੁਣ ਗੱਲ ਪਤਾ ਕੀ ਹੈ, ਮੇਰੀ ਗੱਲ ਸੁਣ।
ਹਾਂਜੀ।
ਪੈਸਾ ਜਿਹੜਾ ਨਾ ਇਹ ਬੜਾ ਕੁਝ ਕਰਵਾ ਆਂਦਾ। ਹੁਣ ਮੈਂ ਵੀ ਤੇ ਤੁਹਾਡੇ ਦੇ ਨਾਲ ਆਇਆ ਸੀ ਨਾ ਕਿ ਪਰਮੀਤ, ਕੀ ਪਤਾ ਤੂੰ ਆਪਣੇ ਪੇਕਿਆ ਆਪਣੇ ਭਰਾ ਨੂੰ ਨਹੀਂ ਪੈਸੇ ਦੇ ਦਿੱਤੇ, ਤੇ ਤੂੰ ਵੀ ਹੁਣ ਜੋਤ ਦਾ ਨਾਂ ਲਾਤਾ, ਜੋਬਨ ਦਾ ਨਾਂ ਲਾਤਾ, ਕੀ ਪਤਾ ਕੱਲ ਨੂੰ ਮੇਰਾ ਨਾਂ ਵੀ ਲਾ ਦਿਓ, ਠੀਕ ਨਹੀਂ? ਪਰ ਗੱਲ ਇਹ ਆ ਕਿ ਹੁਣ ਦੇਖ ਲਓ ਕਿ ਫੇਰ ਅਸੀਂ ਇੱਕ ਦੂਸਰੇ ਨੂੰ ਬੁਲਾਉਣ ਦੇ ਆ ਆਪਣਾ ਦੋਵੇਂ ਜਣੇ।
ਹਾਂਜੀ।
ਤੇ ਮੈਂ ਚਾਹੁੰਦਾ ਵਾਂ ਕਿ ਚਲੋ ਸਾਡਾ ਦੋਵਾਂ ਭਰਾਵਾਂ ਦਾ ਪਿਆਰ ਉਦਾਂ ਹੀ ਬਣਿਆ ਰਵੇ। ਹੁਣ ਤੁਸੀਂ ਵੀ ਮਾੜਾ ਚੰਗਾ ਬੋਲ ਛੜਿਆ ਸੀ ਜੋਤ ਨੂੰ ਵੀ ਤੇ ਜੋਬਨ ਨੂੰ।
ਚਲੋ ਉਹ ਤਾਂ ਕੋਈ ਗੱਲ ਨਹੀਂ, ਵਾਧੇ ਘਾਟੇ ਬੋਲੇ ਜਾਂਦੇ, ਉਹਨਾਂ ਨੇ ਕਿਹੜਾ ਮੈਨੂੰ ਨਹੀਂ ਬੋਲੇ, ਮੈਂ ਕਿਹੜਾ ਗੁੱਸਾ ਕੀਤਾ ਸੀ? ਮੈਂ ਫਿਰ ਉਹਨਾਂ ਨੂੰ ਬੁਲਾਉਣ ਹੀ ਲੱਗ ਗਈ ਸੀ ਨਾ। ਤੇ ਕੋਈ ਗੱਲ ਨਹੀਂ, ਤੁਸੀਂ ਆਪਣੇ ਯਾਰ ਦੋਸਤ ਕੋਲ ਕਿਸੇ ਪੁੱਛ ਲਓ, 1.5-2 ਲੱਖ ਉਹ ਕਰਕੇ ਦੇਣ, ਜੋਬਨ ਨੂੰ ਕਿਹਾ ਵੀ 1.5-2 ਲੱਖ ਉਹ ਕਰ ਦੇਣ। ਤੇ ਮੈਂ ਪੇਕੇ ਵੀ ਗੱਲ ਕਰਨੀ ਹੈ, ਮੰਮੀ ਹੋਣਾ ਨਾਲ ਗੱਲ ਕਰਨੀ ਉਹਨਾਂ ਨਾਲ।
ਯਾਰ ਦੋਸਤ ਕੋਲ ਤੇ ਚੱਲ ਮੈਂ ਪੁੱਛ ਲੈਣਾ, ਉਹ ਤੇ ਕੋਈ ਗੱਲ ਨਹੀਂ, ਤੇ ਜੋਬਨ ਕੋਲੋਂ ਕਿਹੜੇ ਮੂੰਹ ਨਾਲ ਪੁੱਛਾਂਗਾ ਨਾ? ਉਹ ਤੇ ਮੈਂ ਗੱਲ ਕਰਨ ਡਿਆ ਤੁਹਾਡੇ ਨਾਲ ਕਿ ਜੋਬਨ ਨੂੰ ਮੈਂ ਕਿਹੜੇ ਮੂੰਹ ਨਾਲ ਪੁੱਛਾਂਗਾ।
ਕੋਈ ਗੱਲ ਨਹੀਂ, ਵਾਧੇ ਘਾਟੇ ਘਰ 'ਚ ਹੋ ਹੀ ਜਾਂਦੇ ਆ, ਇਸ ਤਰ੍ਹਾਂ ਹੁਣ ਗੁੱਸੇ ਹੋ ਕੇ ਬਹਿ ਜਾਣਾ।
ਚਲੋ, ਜੇ ਤੇ ਉਹ ਮੇਰੀ ਗੱਲ ਸਮਝੇਗਾ ਤੇ ਫਿਰ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਮੇਰੇ ਵੀਰ ਨੇ ਵੀ ਬਾਹਰ ਜਾਣਾ ਸੀ ਨਾ, ਤੇ ਮੰਮੀ ਹੋਣਾਂ ਨੇ ਪੈਸੇ ਰੱਖੇ ਹੀ ਆ ਉਹਨਾਂ ਕੋਲ। ਮੈਂ ਉਹਨਾਂ ਨੂੰ ਵੀ ਪੁੱਛ ਲੈਂਦੀ ਆ ਵੀ ਚੱਲ ਝੋਨੇ ਤੱਕ ਸਾਨੂੰ ਪੈਸੇ ਦੇ ਦੇਣ, ਤੇ ਝੋਨੇ ਨੂੰ ਪੈਸੇ ਆਣਗੇ ਤੇ ਫਿਰ ਉਹਨਾਂ ਨੂੰ ਵਾਪਸ ਕਰ ਦਾਂਗੇ।
ਝੋਨੇ ਨੂੰ ਕਿਹੜਾ ਟਾਈਮ ਰਹਿ ਗਿਆ, ਝੋਨੇ ਨੂੰ ਤਾਂ 10 ਦਿਨ ਰਹਿ ਗਏ ਆ। ਪਰ ਹੁਣ ਦਲਜੀਤ ਨਹੀਂ ਨਾ ਰੁਕਣ ਡਿਆ।
ਓਨੀ ਦੇਰ ਨਾ ਰੁਕਣਾ, ਤਾਂ ਓਨੀ ਦੇਰ ਤੱਕ ਇਹਨਾਂ ਕੋਲ ਫੜ ਲੈਨੇ। ਠੀਕ ਨੀ? ਇਹ ਨਾ ਮੈਂ ਪੈਸੇ ਉਹਨਾਂ ਕੋਲ ਫੜ ਲਾਂ, ਬਾਅਦ ਚ ਤੁਸੀਂ ਉਹਨਾਂ ਨੂੰ ਦਿਓ ਹੀ ਨਾ। ਉਹਨਾਂ ਨੂੰ ਪੈਸੇ ਦੇਣੇ ਪੈਣੇ ਆ, ਉਹਨਾਂ ਨੇ ਬਾਹਰ ਜਾਣਾ ਹੈ।
ਜੇ ਉਹ ਸਾਡੇ 10 ਦਿਨ ਲੰਘਾ ਦਿੰਦੇ ਆ, ਤੇ ਵਧੀਆ ਗੱਲ ਆ, ਠੀਕ ਆ ਨਾ?
ਹਾਂਜੀ। ਹਾਂਜੀ।
ਇਧਰੋਂ ਇਹਦਾ ਮੂੰਹ ਬੰਦ ਹੋ ਜਾਏਗਾ, ਇਹਨੂੰ ਪੈਸੇ ਦੇ ਦਿਆਂਗੇ ਤੇ 10 ਦਿਨਾਂ ਦੀ ਗੱਲ ਆ, ਆਪਣਾ ਝੋਨਾ ਵੱਢ ਕੇ ਮੰਡੀ ਸੁੱਟਾਂਗੇ ਤੇ ਮੰਡੀ ਵਾਲੇ ਕੋਲ ਪੈਸੇ ਲੈ ਕੇ ਤੇ ਉਧਰ ਦੇ ਦਾਂਗੇ।
ਆਹੋ।
ਠੀਕ ਆ ਨਾ?
ਹਾਂਜੀ।
ਤੇ ਬਾਕੀ ਚਲੋ ਮੈਂ ਜੋਬਨ ਨਾਲ ਗੱਲ ਕਰਨਾ ਸ਼ਾਮਾਂ ਨੂੰ।
ਆਹੋ, ਉਹਨਾਂ ਦੇ ਪੈਸੇ ਨਾਲ ਨਾ ਸਰਨਾ, ਥੋੜੇ ਬਹੁਤ ਤੁਹਾਨੂੰ ਜੋਬਨ ਕੋਲ ਵੀ ਫੜਨੇ ਪੈਣੇ ਆ। ਤੇ ਜੇ ਵਾਧੇ ਘਾਟੇ ਲੋੜ ਵੀ ਪਊਗੀ ਨਾ, ਤੇ ਜਿਹੜਾ ਸੋਨੇ ਦਾ ਸਮਾਨ ਪਿਆ ਨਾ, ਉਹ ਦੇ ਦਾਂਗੇ, ਗਹਿਣੇ ਰੱਖ ਦਾਂਗੇ, ਨਹੀਂ ਵੇਚਾਂਗੇ ਤੇ ਗਹਿਣੇ ਰੱਖ ਦਾਂਗੇ।
ਚੱਲ ਦੇਖ ਲਓ ਫਿਰ ਜਿੱਦਾਂ ਵੀ ਕਰਨਾ ਵਾ। ਪਹਿਲੇ ਸ਼ਾਮਾਂ ਨੂੰ ਜੋਬਨ ਨਾਲ ਗੱਲ ਕਰਾਂ, ਜੋਬਨ ਕਿੰਨੇ ਪੈਸੇ ਦਿੰਦਾ।
ਹਾਂਜੀ।
ਤੇ ਬਾਕੀ ਫੇਰ ਗੱਲ ਕਰਨੇ ਆ, ਠੀਕ ਹੈ ਨਾ?
ਹਾਂਜੀ।
ਤੇ ਤੁਸੀਂ ਮੰਮੀ ਹੋਣਾਂ ਨਾਲ ਜਿਹੜੀ ਗੱਲ ਕਰਨੀ ਆ, ਉਹ ਪਹਿਲੇ ਜੋਬਨ ਨਾਲ ਮੈਨੂੰ ਗੱਲ ਕਰ ਲੈਣ ਦਿਓ।
ਕੋਈ ਨਹੀਂ, ਮੰਮੀ ਨਾਲ ਗੱਲ ਕਰ ਲੈਣ, ਤੁਸੀਂ ਜੋਬਨ ਨਾਲ ਗੱਲ ਕਰ ਲਿਓ। ਜੋਬਨ ਕਿਹੜਾ ਘਰ ਆ, ਜਦੋਂ ਘਰ ਆਊਗਾ ਉਦੋਂ ਗੱਲ ਕਰ ਲਿਓ।
ਚੱਲ ਠੀਕ ਆ।
ਹਾਂਜੀ, ਚਲੋ ਠੀਕ ਹੈ ਫਿਰ।
ਚੱਲ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹੋਰ ਕੀ ਹਾਲ ਜੇ? ਨਹੀਂ, ਠੀਕ ਆ ਆਪਾਂ। ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਉਹ ਕਮੇਟੀ ਦੇ ਪੈਸੇ ਤੁਹਾਨੂੰ ਦੱਸਿਆ ਸੀ ਨਾ ਕਿ ਗਵਾਚ ਗਏ ਆ। ਹਾਂਜੀ, ਤੇ ਲੱਭੇ ਨਹੀਂ। ਤੇ ਉਹ ਹੁਣ ਜਿਨ੍ਹਾਂ ਨੇ ਕਮੇਟੀ ਚੁੱਕੀ ਆ ਤੇ ਉਹ ਘਰ ਬਾਰ-ਬਾਰ ਫੇਰਾ ਮਾਰਨ ਡੇ ਆ। ਹੁਣ ਮੰਮੀ ਕੀ ਪਤਾ ਪੈਸੇ ਕਦੋਂ ਲੱਭਣੇ ਆ, ਕਦੋਂ ਨਹੀਂ। ਹੁਣ ਜਿਨ੍ਹਾਂ ਨੇ ਪੈਸੇ ਲੈਣੇ ਆ, ਉਹਨਾਂ ਦੇ ਘਰ ਫੇਰ ਮਾਰਨਾ ਹੀ ਆ ਨਾ। ਉਹ ਹੁਣ ਸਾਡੇ ਦੁਆਲੇ ਹੋਣ ਡੇ ਵੀ ਪੈਸੇ ਤੁਹਾਨੂੰ ਕਿੰਨੇ ਦਿਨ ਲੇਟ ਕਰਤੇ, 10 ਦਿਨ ਤਾਂ ਹੋ ਗਏ ਆ। ਹਾਂਜੀ, ਉਹ ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਸੀ ਕਿ ਜੇ ਸਾਨੂੰ ਲੋੜ ਪਈ ਪੈਸਿਆਂ ਦੀ ਤੇ ਫਿਰ ਤੁਸੀਂ ਸਾਡੀ ਮਦਦ ਕਰ ਦੋਗੇ ਨਾ? 1.5-2 ਲੱਖ ਦੀ ਕਰ ਦਿਓ। ਹਾਂ, ਨਹੀਂ ਕੋਈ ਨਹੀਂ, ਝੋਨੇ ਦੇ ਪੈਸੇ ਆਉਂਦੇ ਨਾ ਫਿਰ ਤੁਹਾਨੂੰ ਦੇ ਦਾਂਗੇ। ਨਹੀਂ, ਸਾਨੂੰ ਵੀ ਪਤਾ ਵੀਰ ਨੇ ਬਾਹਰ ਜਾਣਾ ਵਾ। ਹੁਣ ਕਹਿੰਦੇ ਵੀ ਸ਼ਰਮ ਆਉਣ ਡਈ, ਪਰ ਹੁਣ ਕੀ ਕਰੀਏ, ਹੁਣ ਘਰ ਵੀ ਬਾਰ-ਬਾਰ ਫੇਰੇ ਮਾਰਨ ਡੇ ਆ। ਤੇ ਉਹਨਾਂ ਨੂੰ ਪੈਸੇ ਦੇਣੇ ਪੈਣੇ ਆ। ਉਹ 10 ਦਿਨ ਰੁਕ ਜਾਣ ਤਾਂ ਆਪਾਂ ਉਹਨਾਂ ਨੂੰ ਝੋਨੇ ਤੋਂ ਪੈਸੇ ਦੇ ਦਈਏ, ਪਰ ਉਹ ਵੀ ਨਾ ਵੇਟ ਕਰਨ ਡੇ। ਉਹ ਕਹਿੰਦੇ ਸਾਨੂੰ ਲੋੜ ਆ, ਆਪਾਂ ਵਿਆਜ ਤਾਰਨਾ ਆ। ਤੇ ਤੁਸੀਂ ਏਦਾਂ ਕਰੋ, ਜੇ ਤੇ ਹੈ ਨਾ ਵੀਰ ਨੂੰ ਭਾਵੇਂ ਭੇਜਿਓ ਕਿਸੇ ਦਿਨ, ਜਾਂ ਜੇ ਕਹੋ ਤੇ ਮੈਂ ਆ ਜਾਵਾਂਗੀ। ਮੈਨੂੰ 1.5-2 ਲੱਖ ਤੁਸੀਂ ਰੁਪਈਆ ਕਰ ਦਿਓ ਤੇ ਬਾਅਦ 'ਚ ਝੋਨੇ ਦੇ ਪੈਸੇ ਆਉਂਦੇ ਫਿਰ ਤੁਹਾਨੂੰ ਦੇ ਦਾਂਗੇ। ਹਾਂਜੀ, ਠੀਕ ਹੈ, ਕਰਿਓ ਵੀਰ ਨਾਲ ਗੱਲ ਫਿਰ, ਮੈਨੂੰ ਦੱਸਿਓ ਫਿਰ। ਹਾਂਜੀ, ਚਲੋ ਠੀਕ ਹੈ। ਹਾਂ।
ਮੰਮੀ ਨਾਲ ਤਾਂ ਹੁਣ ਗੱਲ ਹੋ ਗਈ ਆ ਤੇ ਉਹ ਵੀ ਕਹਿਣ ਦੇ ਵੀ ਚੱਲ ਮੈਂ ਕਰ ਦੇ ਦਾਂਗੇ 1-2 ਲੱਖ ਰੁਪਈਆ। ਤੇ ਇਦਾਂ ਕਰਨੀ ਆ, ਇੱਕ ਵਾਰੀ ਨਾ ਜੋਤ ਨਾਲ ਗੱਲ ਕਰਕੇ ਆਉਣੀ ਆ। ਉਹ ਵੀ ਗੁੱਸੇ ਹੋ ਕੇ ਬੈਠੀ ਹੈ, ਕੀ ਪਤਾ ਸਾਨੂੰ ਉਹਨਾਂ ਕੋਲ ਨਹੀਂ ਪੈਸੇ ਫੜਨੇ ਪੈਣੇ। ਤੇ ਉਹਦੇ ਨਾਲ ਇੱਕ ਵਾਰੀ ਗੱਲ ਕਰ ਆਉਣੀ ਆ। ਪੈਸੇ ਭਾਵੇਂ ਨਾ ਵੀ ਮੰਗਾਂਗੀ ਨਾ, ਪੈਸੇ ਬਾਅਦ ਚ ਲੈ ਲਾਂਗੇ, ਪਰ ਉਹਨੂੰ ਮਨਾ ਕੇ ਤਾਂ ਆਵਾਂ। ਜੋਤ, ਕੀ ਕਰਨ ਦੇ?
ਕੁਛ ਨਹੀਂ, ਆ ਚਾਰਜਰ ਲੱਗੀ ਸੀ ਸਾਂਭਣ। ਮੈਂ ਕਿਹਾ ਫਿਰ ਲੀਡਾਂ ਨਿੱਕੀਆਂ ਨਿੱਕੀਆਂ ਗਵਾਚ ਜਾਂਦੀਆਂ ਵਾਂ।
ਅੱਛਾ, ਠੀਕ ਹੈ।
ਤੇ ਸਾਂਭ ਹੀ ਲਿਆ। ਦੱਸੋ, ਕੋਈ ਕੰਮ ਸੀ?
ਨਹੀਂ ਨਹੀਂ, ਕੰਮ ਤੇ ਨਹੀਂ ਕੋਈ।
ਹਾਂਜੀ।
ਮੈਂ ਤਾਂ ਗੱਲ ਹੀ ਕਰਨੀ ਤੁਹਾਡੇ ਨਾਲ।
ਦੱਸੋ, ਕੋਈ ਨਹੀਂ।
ਮੈਂ ਕਰਨੀ ਵੀ ਗੱਲਾਂ ਦਾ ਗੁੱਸਾ ਨਾ ਕਰੀ ਜਿੰਨਾ ਮੈਂ ਤੈਨੂੰ ਵੱਧ ਘੱਟ ਬੋਲ ਗਈ ਸੀ ਨਾ। ਜਦੋਂ ਬੰਦੇ ਨੂੰ ਗੁੱਸਾ ਚੜਿਆ ਹੋਏ ਨਾ ਤੇ ਕੁਛ ਸਮਝ ਨਾ ਆਏ ਤੇ ਵੱਧ ਘੱਟ ਬੋਲਿਆ ਹੀ ਜਾਂਦਾ ਵਾ।
ਕੋਈ ਗੱਲ ਨਹੀਂ ਦੀਦੀ, ਤੁਸੀਂ ਵੱਡੇ ਜੇ, ਕੁਛ ਕਹਿ ਵੀ ਸਕਦੇ ਜੇ, ਅਸੀਂ ਗੁੱਸਾ ਕਾਹਤੋਂ ਕਰਨਾ? ਨਾਲੇ ਘਰ 'ਚ ਏਡੀ ਵੱਡੀ ਗੱਲ ਹੋਈ ਸੀ ਤੇ ਫਿਰ ਗੁੱਸਾ ਕਿਸੇ ਵੇਲੇ ਆ ਵੀ ਜਾਂਦਾ ਹੀ ਆ, ਗੱਲ ਵੀ ਨਿਕਲ ਜਾਂਦੀ ਮੂੰਹੋਂ। ਪਰ ਇਹ ਆ ਵੀ ਜਿਹੜਾ ਤੁਸੀਂ ਨਾਂ ਲਾਇਆ ਨਾ, ਉਹਦਾ ਦੁੱਖ ਮਹਿਸੂਸ ਹੋਇਆ।
ਮੈਨੂੰ ਆਪ ਬੜਾ ਬਾਅਦ ਚ ਮਹਿਸੂਸ ਹੋਣ ਰਿਹਾ ਸੀ, ਪਰ ਜਦੋਂ ਮੈਂ ਅੰਦਰ ਗਈ ਨਾ ਤੇ ਮੈਂ ਵੀ ਅੰਦਰ ਸੋਚਾਂ ਵੀ ਮੈਂ ਕਿਉਂ ਇਦਾਂ ਬੋਲਿਆ। ਹੁਣ ਅੰਦਰ ਵੀ ਮੈਂ ਤੁਹਾਡਾ ਫੋਲਿਆ ਸੀ, ਤੁਸੀਂ ਤਾਂ ਵੀ ਨਹੀਂ। ਹੁਣ ਗਲਤੀਆਂ ਮੈਂ ਵੀ ਕਿੰਨੀਆਂ ਕੀਤੀਆਂ, ਸਿੱਧਾ ਹੀ ਨਾਂ ਆਣ ਕੇ ਤੁਹਾਡਾ ਲਾਤਾ। ਤੇ ਕੋਈ ਗੱਲ ਨਹੀਂ, ਜੇ ਗਲਤ ਵੱਧ ਘੱਟ ਬੋਲਿਆ ਵੀ ਗਿਆ ਨਾ ਤੇ ਮੈਨੂੰ ਮਾਫ ਕਰੀ, ਅੱਗੇ ਤੋਂ ਨਹੀਂ ਇਹ ਗਲਤੀ ਹੁੰਦੀ।
ਕੋਈ ਨਹੀਂ ਦੀਦੀ, ਗੱਲ ਹੋ ਹੀ ਜਾਂਦੀ ਆ, ਪਰ ਇਹ ਆ ਵੀ ਗਾਂਹ ਤੋਂ ਤੁਸੀਂ ਵੀ ਖਿਆਲ ਰੱਖਿਓ। ਕੋਈ ਗੱਲ ਨਹੀਂ, ਪੈਸੇ ਗਵਾਚ ਗਏ ਆ, ਇਸ ਚੀਜ਼ ਦਾ ਸਾਨੂੰ ਵੀ ਬੜਾ ਦੁੱਖ ਵਾ। ਹੁਣ ਜਿਨ੍ਹਾਂ ਨੂੰ ਚਾਹੀਦੇ ਉਹਨਾਂ ਤੇ ਫੇਰੇ ਮਾਰਨੇ ਹੀ ਆ। ਇਹ ਟੈਨਸ਼ਨ ਬੜੀ ਵੱਡੀ ਆ, ਛੋਟੀ ਨਹੀਂ ਹੈਗੀ। ਪਰ ਨਾਂ ਲਾਉਣਾ ਗਲਤ ਗੱਲ ਵਾ ਨਾ। ਹੁਣ ਸਾਡੇ ਮਨ 'ਚ ਵੀ ਕਿੰਨੀਆਂ ਗੱਲਾਂ ਆਈਆਂ ਵੀ ਅਸੀਂ ਹੁਣ ਤੱਕ ਇਹ ਘਰ ਦਾ ਕਿੰਨਾ ਕੀਤਾ, ਤੇ ਜੇ ਕੱਲ ਨੂੰ ਮੰਨ ਲਓ ਸੱਚੀ ਇਦਾਂ ਦੀ ਕੋਈ ਗੱਲਬਾਤ ਹੋ ਜੇ ਤੇ ਅਸੀਂ ਤੇ ਕਾਹੇ ਜੋਗੇ ਵੀ ਨਹੀਂ ਰਹਿਣਾ।
ਉਹੀ ਦੁੱਖ ਸੁੱਖ ਨੂੰ ਤਾਂ ਆਪਾਂ ਇੱਕ ਦੂਜੇ ਦਾ ਹੀ ਸਾਥ ਦੇਣਾ ਨਾ, ਤੇ ਜੇ ਅਸੀਂ ਆਪ ਆਪਸ 'ਚ ਹੀ ਲੜਦੇ ਰਹੇ ਤੇ ਫਿਰ ਕੀ ਗੱਲ ਥੋੜ੍ਹੀ ਬਣਦੀ ਉਹ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ। ਸਾਡੇ
ਮੈਂ ਆਪ ਹੁਣ ਮੰਮੀ ਨਾਲ ਗੱਲ ਕੀਤੀ ਸੀਗਾ, ਹੁਣ ਕਮੇਟੀ ਵਾਲੇ ਪੈਸੇ ਤੇ ਨਹੀਂ ਗੇ ਲੱਭਣ ਡੇ, ਤੇ ਹੁਣ ਜਿਹਨਾਂ ਨੇ ਪੈਸੇ ਦੇਣੇ ਆ ਤੇ ਉਹਨਾਂ ਨੇ ਤਾਂ ਮੰਗਣਾ ਹੀ ਆ ਨਾ ਆਣ ਕੇ। ਤੇ ਹੁਣ ਮੈਂ ਮੰਮੀ ਨਾਲ ਗੱਲ ਕੀਤੀ ਵੀ ਚਲ ਉਹਨਾਂ ਕੋਲ ਪੈਸੇ ਥੋੜ੍ਹੇ ਬਹੁਤੇ ਫੜ ਲੈਂਦੀ ਹਾਂ।
ਉਹ ਤੇ ਹੈ। ਚਲੋ ਕੋਈ ਨਹੀਂ, ਇਹਦੇ ਭਾਜੀ ਨੂੰ ਪਤਾ ਹੀ ਹੈ ਸਾਰਾ ਹਿਸਾਬ ਕਿਤਾਬ ਵੀ ਕਿਹੜੀ ਬਚਤ ਹੋਣ ਦੀ ਤੇ ਕਿਹੜੀ ਨਹੀਂ।
ਆਹੋ।
ਉਹ ਉਹਨਾਂ ਦੋਵਾਂ ਭਰਾਵਾਂ ਦੀ ਆਪਸ 'ਚ ਗੱਲ ਵਾ।
ਹੂੰ।
ਬਾਕੀ ਅਸੀਂ ਤੇ ਇਹੋ ਕਰ ਸਕਦੇ ਹਾਂ ਵੀ ਇੱਕ ਦੂਜੇ ਨੂੰ ਵਾਧੂ ਨਹੀਂ ਕਹਿਣਾ।
ਹਾਂਜੀ,
ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੇਰੇ ਮਨ 'ਚ ਇਦਾਂ ਦੀ ਕੋਈ ਗੱਲ ਨਹੀਂ ਹੈ।
ਮੈਂ ਵੀ ਇਹੀ ਗੱਲ ਕਰਨ ਆਈ ਸੀ, ਤੇ ਤੁਸੀਂ ਕਰ ਲਓ ਆਪਣਾ ਕੰਮ ਤੇ ਮੈਂ ਰਸੋਈ ਸਾਂਭ ਲੈਂਦੀ।
ਕੋਈ ਨਹੀਂ, ਤੁਸੀਂ ਕਰ ਲਓ। ਹੁਣ ਪੈਸੇ ਨਹੀਂ ਨਾ ਲੱਭੇ ਹੋਣੇ ਤੇ ਹੁਣ ਇਰਾਦਾ ਹੋਣਾ ਵਾ ਵੀ ਮੈਂ ਆਪਣੀਆਂ ਗਲਤੀਆਂ ਮੰਨ ਕੇ ਤੇ ਇਹਨਾਂ ਨੂੰ ਕਹੂੰਗੀ ਮੇਰੀ ਮਦਦ ਕਰੋ। ਅਸੀਂ ਤੁਹਾਡੀ ਮਦਦ ਕਿੱਥੋਂ ਕਰਨੀ ਆ? ਸਾਰੇ ਹਿਸਾਬ ਕਿਤਾਬ ਤੇ ਤੁਹਾਡੇ ਕੋਲ ਵਾ। ਆਪੇ ਗੱਲਾਂ ਕਰ ਲੈਂਦੇ ਜੇ ਤੇ ਆਪੇ ਮੁੜ ਕੇ ਕਹਿ ਲੈਂਦੇ ਜੇ। ਮੈਂ ਨਾ ਇਹ ਗੱਲ ਇਹਨਾਂ ਨੂੰ ਦੱਸ ਹੀ ਦੇਵਾਂ, ਉਹ ਨਾ ਹੋਏ ਮੁੜ ਕੇ ਭਾਜੀ ਪੋਚੇ ਪਾਉਣ ਡੈ ਪੈਣ ਤੇ ਮਦਦ ਵੱਲੋਂ ਮੰਨ ਜਾਣ। ਉਹ ਮੈਂ ਤੇ ਜਦੋਂ ਆਹ ਗੱਲ ਸੁਣੀ ਆ ਨਾ, ਮੈਂ ਤੇ ਪਹਿਲਾਂ ਹੀ ਤੁਹਾਡੇ ਵੱਲ ਆਈ ਆ।
ਹੂੰ
ਪਤਾ ਨਹੀਂ ਅੱਜ ਇੰਨੇ ਮਿੱਠੇ ਪੋਚੇ ਕਿਉਂ ਮਾਰਨ ਡੇ ਸੀ ਦੀਦੀ, ਡੇ ਹੀ ਵੰਨ ਸਵੰਨੀਆਂ ਗੱਲਾਂ ਕਰਨ।
ਹੂੰ
ਇਹ ਘਰਾਂ 'ਚ ਗੱਲਾਂ ਹੋ ਹੀ ਜਾਂਦੀਆਂ ਹੁੰਦੀਆਂ ਵਾ। ਤੁਸੀਂ ਇੱਕ ਦੂਜੇ ਦਾ ਸਾਥ ਨਾ ਦਿੱਤਾ ਤੇ ਕਿਹਨੇ ਦੇਣਾ ਵਾ? ਇੱਕ ਦੂਜੇ ਦੀ ਮਦਦ ਕਰਾਂਗੇ ਫੇਰ ਹੀ ਆ, ਜਾਂ ਫਿਰ ਲੋਕਾਂ ਨੂੰ ਪਤਾ ਲੱਗ ਗਿਆ ਤੇ ਉਹਨਾਂ ਵੀ ਗੱਲਾਂ ਕਰਨੀਆਂ। ਮਨ 'ਚ ਸੋਚਿਆ ਵੀ ਹੁਣ ਤੁਹਾਨੂੰ ਚੇਤਾ ਆ ਗਿਆ ਵਾ ਲੋਕਾਂ ਦਾ, ਪੈਸੇ ਪੂਸੇ ਨੀ ਇਹਨਾਂ ਨੂੰ ਲੱਭੇ।
ਹੂੰ। ਨਹੀਂ ਕਹਿਣਾ ਸੀ ਉਦੋਂ ਅਸੀਂ ਇੱਕ ਨਹੀਂ ਸੀਗਾ ਜਦੋਂ ਤੁਸੀਂ ਸਾਡੇ ਨਾਲ ਆਉਂਦੇ ਹੋ, ਉਦੋਂ ਤੁਹਾਨੂੰ ਸਾਥ ਨਹੀਂ ਸੀ ਚਾਹੀਦਾ?
ਉਹ ਮੈਂ ਨਹੀਂ ਆਖਿਆ ਕੁਛ ਵੀ, ਮੈਂ ਕਿਹਾ ਕਹਿਣਾ ਹੁਣ ਮੈਂ ਆਪ ਆਈ ਆ ਪਿਆਰ ਨਾਲ ਬੁਲਾਉਣ ਤੇ ਮੈਨੂੰ ਅੱਗੋਂ ਗੱਲਾਂ ਕਰਦੇ।
ਓਏ ਸਾਡਾ ਤੇ ਜੀ ਨਹੀਂ ਕਰਦਾ ਆਖਣ ਨੂੰ ਕੱਖ ਵੀ, ਪਰ ਆਪ ਨਹੀਂ ਨਾ ਸਮਝਦੇ, ਆਪ ਵੀ ਸਮਝਣ ਤੇ ਫੇਰ ਵਾ।
ਆਹ।
ਹੁਣ ਆਪਣੀ ਵਾਰੀ ਤੇ ਸਾਡਾ ਝੱਟ ਨਾ ਲਾਤਾ ਵੀ ਪੈਸੇ ਜੋਤ ਕੋਲ ਆ, ਤੇ ਬੰਦਾ ਪੁੱਛੇ ਵੀ ਜੋਤ ਨੇ ਜਾ ਕੇ ਅਲਮਾਰੀ ਚੋਂ ਕੱਢ ਲਏ ਪੈਸੇ ਤੁਹਾਡੀ ਕੋਲ।
ਅਸੀਂ ਤੇ ਫੇਰ ਉਹ ਗੱਲਾਂ ਮਨ ਤੇ ਨਹੀਂ ਲਾਉਂਦੇ, ਕਹਿੰਦੇ ਆ ਵੀ ਚਲੋ ਘਰ 'ਚ ਏਡੀ ਵੱਡੀ ਗੱਲਬਾਤ ਹੋਈ ਆ ਤੇ ਕਿਸੇ ਵੇਲੇ ਗੁੱਸੇ 'ਚ ਆ ਕੇ ਬੰਦਾ ਕਹਿ ਹੀ ਦਿੰਦਾ ਵਾ, ਪਰ ਜਦੋਂ ਇੱਕੋ ਗੱਲ ਨੂੰ ਰੱਟ ਲਾਈ ਜਾਣੀ ਤੇ ਫਿਰ ਗੁੱਸਾ ਤੇ ਆਉਂਦਾ ਹੀ ਆ। ਮੈਂ ਓਦਾਂ ਅੱਜ ਨਹੀਂ ਕੁਛ ਵੀ ਆਖਿਆ, ਮੈਂ ਕਿਹਾ ਜੇ ਇਹਨਾਂ ਦਾ ਮਨ ਚੰਗਾ ਵਾ ਤੇ ਕਿਉਂ ਸਾੜਨਾ ਵਾ ਬਾਅਦ 'ਚ। ਤੇ ਉੱਧਰ ਡੇ ਹੀ ਗੱਲਾਂ ਬਾਤਾਂ ਕਰਨ ਵੀ ਤੁਸੀਂ ਮਦਦ ਕਰਿਓ, ਮੈਂ ਚੁੱਪ ਰਹੀ। ਮੈਂ ਕਿਹਾ ਅਸੀਂ ਮਦਦ ਕਿੱਥੋਂ ਕਰਨੀ ਆ, ਸਾਰਾ ਕੁਝ ਤੇ ਤੁਹਾਡੇ ਕੋਲ ਹੀ।
ਮਦਦ ਕਹਿਣਾ ਸੀ, ਮਦਦ ਅਸੀਂ ਤਾਂ ਕਰੀਏ ਕਿ ਜੇ ਪੈਸੇ ਅਸੀਂ ਰੱਖੇ ਹੋਣ ਜਾਂ ਸਾਡੀ ਕੋਈ ਜ਼ਿੰਮੇਵਾਰੀ ਹੋਵੇ।
ਹਾਂ।
ਆਪ ਤੁਸੀਂ ਦੋਵੇਂ ਜਣੇ ਪੈਸੇ ਰੱਖਣ ਵਾਲੇ, ਆਪਣੇ ਕਮਰੇ 'ਚ ਰੱਖਣ ਵਾਲੇ, ਗਵਾਚੇ ਵੀ ਤੁਹਾਡੇ ਕੋਲ, ਤੇ ਫਿਰ ਅਸੀਂ ਦੱਸੋ ਕਹਿਣਾ ਕਾਹਦੀ ਮਦਦ ਕਰੀਏ? ਨਾਲੇ ਜਦੋਂ ਸਾਂਝਾ ਖਾਤਾ ਸਾਰਾ ਉਹਨਾਂ ਦੇ ਕੋਲ ਵਾ, ਤੇ ਅਸੀਂ ਕਿੱਥੋਂ ਪੈਸੇ ਦੇਣੇ ਪੂਰੇ ਕਰਕੇ?
ਕੀ ਪਤਾ ਕੀ ਕਰਦੇ ਫਿਰਦੇ ਆ। ਮੈਂ ਨਹੀਂ ਓਦਾਂ ਬਹੁਤਾ ਕੁਛ ਵੀ ਕਿਹਾ। ਤੇ ਮੇਰੀ ਗੱਲ ਸੁਣੋ ਹਾਂ, ਜੇ ਤੁਹਾਡੇ ਕੋਲ ਟਾਈਮ ਹੋਏ ਤੇ ਕਿਸੇ ਦਿਨ ਜਾ ਕੇ ਪਿੰਡੋਂ ਹੋ ਆਈਏ, ਇੱਥੇ ਤੇ ਇਹੋ ਹਾਲ ਰਹਿਣਾ ਵਾ।
ਪਿੰਡ ਵਾਕਿਆ ਹੋ ਨਹੀਂ ਯਾਰ ਜਾ ਕੇ, ਮੈਂ ਵੀ ਇੱਕ ਦੋ ਕੰਮ ਕਰਨੇ ਸ਼ਹਿਰ ਦੇ, ਮੈਂ ਤਾਂ ਡਰਦਾ ਜਾਣ ਨਹੀਂ ਡਿਆ ਤੇ ਕੱਲ ਨੂੰ ਇਹਨਾਂ ਨਾਂ ਲਾਤਾ ਤੇ ਫੇਰ।
ਉਹ ਮੰਮੀ ਵੀ ਡਏ ਆ ਉਡੀਕਣ, ਤੇ ਉਹਨਾਂ ਨੂੰ ਮੈਂ ਇੱਥੇ ਤਾਂ ਨਹੀਂ ਸੱਦਣ ਡਈ ਵੀ ਜੇ ਮੰਨ ਲਓ ਗੁੱਸੇ 'ਚ ਉਹਨਾਂ ਕੋ ਜਾਂ ਇਹਨਾਂ ਕੋ ਵੱਧ ਘੱਟ ਗੱਲਬਾਤ ਹੋ ਗਈ ਤੇ ਰਿਸ਼ਤੇਦਾਰੀ ਖਰਾਬ ਹੋਣੀ।
ਨਹੀਂ ਨਹੀਂ, ਗੱਲਬਾਤ ਨਹੀਂ, ਚੰਗਾ ਨੀ ਲੱਗਦਾ। ਆਪਾਂ ਇਦਾਂ ਕਰਦੇ ਆ, ਮੈਂ ਕਰਦਾ ਇਹਨਾਂ ਨਾਲ ਗੱਲ ਤੇ ਆਪਾਂ ਕਵਾਂਗੇ ਭਰਾ ਜੇ ਤੁਸੀਂ ਤਲਾਸ਼ੀ ਲੈਣੀ ਤੇ ਗੱਡੀ ਦੀ ਤਲਾਸ਼ੀ ਲੈ ਲਓ, ਅਸੀਂ ਨਹੀਂ ਕੁਝ ਵੀ ਲੈ ਕੇ ਚੱਲੇ ਬਾਹਰ, ਤੇ ਤੁਸੀਂ ਸਾਨੂੰ ਦਿਓ ਟਾਈਮ, ਅਸੀਂ ਵਾਂਡਾ ਵੇਖ ਆਈਏ ਇੱਕ।
ਹਾਂ, ਕਿਉਂਕਿ ਇਹਨਾਂ ਦਾ ਮਨ ਹੁਣ ਉਧਰਲੇ ਪਾਸੇ ਹੋ ਗਿਆ ਵਾ, ਇਹਨਾਂ ਨੂੰ ਜਿਹੜਾ ਲੱਭਾ ਉਹਨੂੰ ਚੋਰ ਹੀ ਆਖਣਾ ਜਿੰਨਾ ਚਿਰ ਪੈਸੇ ਨਹੀਂ ਲੱਭਦੇ। ਇਸ ਕਰਕੇ ਆ ਵੀ ਦੱਸ ਕੇ ਜਾਵਾਂਗੇ, ਵਿਖਾ ਜਾਂਗੇ ਬੈਗ ਬੂਗ ਜਿਹੜਾ ਕੋਈ ਨਾਲ ਖੜਾਂਗੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਤੇ ਚਲੋ ਕੋਈ ਗੱਲ ਨਹੀਂ, ਏਡੀ ਕਿਹੜੀ ਗੱਲ ਵਾ।
ਉਦਾਂ ਦੇ ਮਨ ਸੀ ਵੀ 2-4 ਦਿਨ ਰਹੂੰਗੀ, ਪਰ ਹੁਣ ਰਹਿਣਾ ਨਹੀਂ ਹੈਗਾ, ਹੁਣ ਤੁਹਾਡੇ ਨਾਲ ਹੀ ਆ ਜਾਣਾ।
ਪੈਸੇ ਉਦਾਂ ਲੱਭਣੇ ਨਹੀਂ ਇਹਨਾਂ ਨੂੰ, ਜੇ ਪੈਸੇ ਲੱਭਣੇ ਹੁੰਦੇ ਨਾ ਤੇ ਹੁਣ ਤੱਕ ਲੱਭ ਜਾਣੇ। ਅਲਮਾਰੀ ਕਿੱਡੀ ਕੁ ਵੱਡੀ ਆ ਜਿਹੜੀ ਫੁੱਲ ਨਹੀਂ ਜਾਂਦੀ ਇਹਨਾਂ ਕੋਲ, ਬੰਦਾ ਪੁੱਛੇ।
ਮੈਨੂੰ ਸਮਝ ਨਹੀਂ ਆਉਂਦੀ ਵੀ ਜੇ ਭਾਜੀ ਨੇ ਉਦੋਂ ਤੁਹਾਨੂੰ ਲਿਆ ਕੇ ਫੜਾਏ ਜਾਂ ਰੱਖਣ ਵੱਲੋਂ ਕਿਹਾ ਤੇ ਤੁਸੀਂ ਰੱਖ ਲਓ, ਹੁਣ ਜੋ ਲੱਭਦੇ ਫਿਰਦੇ ਜੀ।
ਤੇ ਤੁਸੀਂ ਰੱਖ ਲਓ। ਉਹ ਗੱਲ ਯਾਰ ਬਸ, ਤੇ ਹੁਣ ਨਾਂ ਲਾਉਂਦੇ ਫਿਰਦੇ ਇੱਕ ਦੂਜੇ ਦਾ।
ਛੱਡੋ ਪਰਾਂ, ਅਸੀਂ ਕੀ ਲੈਣਾ ਇਹਨਾਂ ਗੱਲਾਂ ਚੋਂ, ਅਸੀਂ ਤੇ ਸਾਫ਼-ਸਾਫ਼ ਕਹਿ ਦਿੱਤਾ ਵਾ ਵੀ ਸਾਡੇ ਕੋਲ ਪੈਸੇ ਨਹੀਂ ਦਿੱਤੇ ਜਾਣੇ, ਤੁਸੀਂ ਆਪਣਾ ਹੀਲਾ ਵਸੀਲਾ ਕਰ ਲਓ।
ਨਹੀਂ ਨਹੀਂ, ਠੀਕ ਆ, ਕਿਹ ਕਿਹੜੀ ਗੱਲ ਵਾ, ਕੋਈ ਨਹੀਂ, ਆਪਾਂ ਵਾਂਡਾ ਵੇਖ ਕੇ ਆਉਂਦੇ ਕਿਸੇ ਦਾ।
ਹਾਂ।
ਅੱਜ ਵੀ ਪਤਾ ਨਹੀਂ ਘਰ ਮਿਲਦੇ ਕਿ ਨਹੀਂ ਯਾਰ।
ਉਹ ਬੱਲੇ ਦਿਲਜੀਤ, ਹੋਰ ਠੀਕ ਠਾਕ?
ਸ਼ੁਕਰ ਆ, ਸ਼ੁਕਰ ਆ ਤੁਹਾਡੇ ਵੀ ਦਰਸ਼ਨ ਹੋਏ ਕਿਤੇ।
ਉਹ ਮੈਂ ਗਿਆ ਦਾ ਸੀ ਕਿਤੇ ਯਾਰ 2-3 ਦਿਨ ਵਾਸਤੇ, ਰਾਤੀ ਆਇਆ ਸੀ।
ਵਧੀਆ, ਤੁਸੀਂ ਸੁਣਾਓ? ਉਹ ਚੱਲ ਕਿੱਥੇ ਚਲ ਗਏ ਦੱਸੋ ਤੁਸੀਂ?
ਉਹ ਗਿਆ ਦਾ ਸੀ ਕੰਮ ਕਿਤੇ ਯਾਰ ਆਪਣੇ।
ਉਹ ਚੱਲ ਤੇ ਗਏ ਸੀ ਤੇ ਕਮੇਟੀ ਘਰ ਫੜਾ ਜਾਂਦੇ ਆ।
ਉਹ ਕਮੇਟੀ ਦਲਜੀਤ ਤੈਨੂੰ ਨਹੀਂ ਪਤਾ, ਪੈਸੇ ਕਰਾਏ ਦੇ ਜਮਾ ਬੈਂਕ 'ਚ, ਉਹ ਮੋਟੀ ਰਕਮ ਆ, ਘਰ ਨਹੀਂ ਰੱਖ ਸਕਦੇ। ਤੇ ਕੋਈ ਗੱਲ ਨਹੀਂ, ਹੁਣ ਮੈਂ ਆ ਗਿਆ।
ਉਹ ਜੇ ਉਹਦੇ ਕਿਸੇ ਦੇ ਬੈਂਕ 'ਚ ਜਮ੍ਹਾਂ ਕਰਾਏ ਸੀ, ਸਿੱਧਾ ਮੇਰੇ ਵਾਲੇ ਬੈਂਕ 'ਚ ਜਮ੍ਹਾਂ ਕਰਾਉਂਦੇ ਤੁਸੀਂ, ਮੈਨੂੰ ਦਿੰਦੇ ਆ।
ਉਹ ਯਾਰ ਦਲਜੀਤ ਮੇਰੇ ਕੋਲ ਟਾਈਮ ਨਹੀਂ ਉਦਣ, ਤੇ ਮੈਂ ਨਾ ਘਰ ਪੈਸੇ ਫੜਾ ਗਿਆ ਸੀ।
ਉਹ ਜਿੰਨਾ ਕਮੇਟੀਆਂ ਪਾਈਆਂ ਉਹਨਾਂ ਇਦਾਂ ਨਹੀਂ ਕੰਮ ਚੱਲਦੇ ਹੁੰਦੇ।
ਅਗਲਾ ਪੂਰੀ ਤਰੀਕ ਤੇ ਪੈਸੇ ਦਿੰਦਾ ਬੰਦੇ ਨੂੰ।
ਚੱਲ ਕੋਈ
ਮੈਨੂੰ ਦੱਸੋ, 10 ਦਿਨ ਵੱਧ ਹੋ ਗਏ ਅੱਜ, ਮੈਂ ਤੁਹਾਡੇ ਘਰ ਫੇਰਿਆਂ ਤੇ ਫੇਰਾ ਮਾਰਨ ਡਿਆ ਵਾਂ।
ਚੱਲ ਕੋਈ ਗੱਲ ਨਹੀਂ ਦਲਜੀਤ, ਜਿੱਥੇ 10 ਦਿਨ ਤੂੰ ਚੁੱਪ ਕੀਤਾ ਰਿਹਾ ਨਾ, ਉੱਥੇ ਇੱਕ ਦੋ ਦਿਨ ਦਾ ਟਾਈਮ ਮੈਨੂੰ ਹੋਰ ਦੇ। ਤੈਨੂੰ ਮੈਂ ਪੈਸੇ ਦਿੰਦਾ ਕਢਾ ਕੇ।
ਉਹ ਯਾਰ ਕਿਹੜੀ ਗੱਲੋਂ ਮੈਨੂੰ ਅੱਜ ਪੈਸੇ ਕਢਾ ਕੇ ਦਿਓ, ਬਸ ਗੱਲ ਖਤਮ ਆ।
ਉਹ ਅੱਜ ਹੁਣ ਟਾਈਮ ਹੋ ਗਿਆ।
ਉਹ ਤੁਸੀਂ ਨਾ ਕੰਨਾਂ ਨੂੰ ਹੱਥ ਲਵਾਤੇ ਆ ਵੀ ਅੱਗੇ ਤੋਂ ਨਾ ਤੁਹਾਡੇ ਘਰ ਕੋਈ ਕਮੇਟੀ ਨਾ ਪਵੇ ਬਸ।
ਤਾਂ ਮੇਰੀ ਗੱਲ ਸੁਣ, ਅੱਜ ਤੇ ਟਾਈਮ ਹੋ ਚੱਲਿਆ ਬੈਂਕ ਦਾ, ਤੇ ਸਵੇਰੇ ਤੈਨੂੰ ਕੋਈ ਨਾ ਕੋਈ ਹੱਲ ਕਰ ਦਿੰਦਾ ਮੈਂ। ਸਵੇਰੇ ਚੱਲਨੇ ਆ।
ਹੱਲ ਹਜੇ ਵੀ ਹੱਲ ਹੀ ਕਰਨਾ ਕੋਈ?
ਓਏ ਆਹੋ ਸਵੇਰੇ ਸ਼ਨੀਵਾਰ ਤੇ ਹੈਗਾ ਸਵੇਰੇ, ਸਵੇਰੇ ਕਿਹੜੇ ਪੈਸੇ ਨਿਕਲ ਜਾਣੇ ਆ?
ਸਿੱਧਾ ਕਹੋ ਪੈਸੇ ਕਢਾ ਕੇ ਦੇਵਾਂਗੇ।
ਤਾਂ ਤੈਨੂੰ ਮੈਂ ਕਹਿਣ ਡਿਆ ਇੱਕ ਦੋ ਦਿਨ ਦਾ ਟਾਈਮ ਦੇ, ਸੋਮਵਾਰ ਪੈਸੇ ਕਢਾ ਲੈਣੇ ਆ।
ਆਹ ਕੰਮ ਚੰਗੇ ਨਹੀਂ ਹੈ, ਠੀਕ ਹੈ ਨਾ? ਆ 2 ਤਰੀਕ ਹੋ ਗਈ ਆ, ਮੈਨੂੰ ਤਾਂ ਵਿਆਜ ਪੈ ਗਿਆ ਨਾ। ਤੁਸੀਂ ਚੰਗਾ ਕੰਮ ਕਰਨ ਦੇ ਹੋ ਯਾਰ।
ਚੱਲ ਯਾਰ ਕੋਈ ਗੱਲ ਨਹੀਂ।
ਜਾਣ ਵੀ ਮੈਨੂੰ ਵਿਆਜ ਦਿਓ ਜਿਹੜਾ ਮੇਰਾ ਵਿਆਜ ਪਿਆ ਹੁਣ। ਮੈਂ ਕਮੇਟੀ ਤਾਂ ਚੁੱਕੀ ਸੀ।
ਚੱਲ ਕੋਈ ਨਹੀਂ, ਕਰਾਂਗੇ ਹੱਲ ਕੋਈ ਨਾ ਕੋਈ ਸੋਮਵਾਰ, ਕੀ ਪਤਾ।
ਕੋਈ ਹੱਲ ਪਾਣ ਤੁਸੀਂ ਕੀ ਕਰਨਾ ਵਾ? ਮੇਰੇ ਪੈਸੇ ਦੇਣ ਨੂੰ, ਮੈਂ ਆਪਣੇ ਪੈਸੇ ਲੈਣ ਨੂੰ ਮੈਨੂੰ ਤਰਲੇ ਮਾਰਨੇ ਪੈਣ ਡੇ। ਇਹਦਾ ਮੈਂ ਲੋਕਾਂ ਨੂੰ ਵੀ ਜਾ ਕੇ ਦੱਸੂਗਾ ਕਿ ਉਹਨਾਂ ਘਰ ਕਮੇਟੀ ਨਾ ਪਾਇਓ ਜਾ ਕੇ ਯਾਰ, ਉਹ ਇਦਾਂ ਕਰਦੇ ਬਾਅਦ ਚੋਂ।
ਉਹ ਨਾ ਨਾ ਮੇਰਾ ਵੀਰ, ਤੂੰ ਇੰਨੀ ਗੱਲ ਨਾ ਯਾਰ ਕਿਸੇ ਨਾਲ ਵੀ ਕਰੀ ਮੇਰਾ ਭਰਾ। ਤੇ ਬਾਕੀ ਅਸੀਂ ਕਿਹੜਾ ਤੇਰੇ ਤੋਂ ਭੱਜੇ ਆ। ਮੈਨੂੰ ਇੱਕ ਅੱਧੇ ਦਿਨ ਦਾ ਟਾਈਮ ਦੇ ਮੇਰਾ ਭਰਾ, ਚੰਗਾ?
ਮੈਂ ਤੁਹਾਨੂੰ ਦੱਸਦਾ ਵਾਂ, ਮੈਨੂੰ ਸੋਮਵਾਰ ਤੱਕ ਪੈਸੇ ਚਾਹੀਦੇ ਆ, ਉਹ ਤੋਂ ਇੱਕ ਦਿਨ ਅੱਗੇ ਨਹੀਂ ਹੋਣਾ ਚਾਹੀਦਾ, ਬਸ ਸਿੱਧੀ ਗੱਲ ਜੇ।
ਕੋਈ ਗੱਲ ਨਹੀਂ, ਸੋਮਵਾਰ ਤੱਕ ਕੋਈ ਨਾ ਕੋਈ ਹੱਲ ਕਰਨੇ।
ਆ ਫੇਰ ਨਾ ਆਖਿਓ ਮੈਂ ਲੋਕਾਂ ਨੂੰ ਦੱਸਤਾ ਵਾ।